ਕਹਿੰਦੇ ਨੇ ਕਿ ਜਦੋਂ ਰੱਬ ਦਿੰਦਾ ਹੈ ਤੇ ਛੱਪੜ ਪਾੜ ਕੇ ਹੀ ਦਿੰਦਾ ਹੈ, ਤੇ ਜਦੋਂ ਤੁਹਾਡੀ ਕਿਸਮਤ ਚਮਕਦੀ ਹੈ ਤੇ ਉਦੋਂ ਤੁਸੀਂ ਕਦੇ ਸੋਚ ਵੀ ਨਹੀਂ ਸਕਦੇ ਕਿ ਅਜਿਹਾ ਕੁਝ ਵੀ ਤੁਹਾਡੇ ਨਾਲ ਹੋ ਸਕਦਾ ਹੈ। ਇੱਕ ਮਾਮਲਾ ਫਾਜ਼ਿਲਕਾ ਜ਼ਿਲ੍ਹਾ ਦੇ ਪਿੰਡ ਅਹਿਲ ਬੋਦਲਾ ਦੇ ਰਹਿਣ ਵਾਲੇ ਗਗਨਦੀਪ ਸਿੰਘ ਨਾਲ ਜੁੜਿਆ ਹੋਇਆ, ਜਿੱਥੇ ਘਰ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ ਹੈ ਔਰ ਦਸੀਏ ਤਾਂ ਹੁਣ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ। ਗਗਨਦੀਪ ਸਿੰਘ ਨੇ ਪੰਜਾਬ ਰਾਜ ਲੋਹੜੀ ਬੰਪਰ ਲਾਟਰੀ ਦੇ ਵਿੱਚ 50 ਲੱਖ ਰੁਪਏ ਦਾ ਤੀਜਾ ਸਭ ਤੋਂ ਵੱਡਾ ਇਨਾਮ ਜਿੱਤ ਕੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਇਹ ਜਿੱਤ ਖਾਸ ਤੌਰ ਤੇ ਖਾਸ ਇਹ ਹੈ ਕਿ ਕਿਉਂਕਿ ਉਸਨੇ ਇਹ ਟਿਕਟ ਆਪਣੇ ਪਰਿਵਾਰ ਤੋਂ ਚੋਰੀ ਛਿਪੇ ਖਰੀਦੀ ਸੀਗੀ ਔਰ ਗਗਨਦੀਪ ਸਿੰਘ ਲੰਬੇ ਸਮੇਂ ਤੋਂ ਲਾਟਰੀ ਟਿਕਟਾਂ ਖਰੀਦ ਰਿਹਾ ਹੈ ਤੇ ਪਰ ਕਦੇ ਇਨਾਮ ਨਹੀਂ ਜਿੱਤਿਆ, ਜਿਸ ਕਰਕੇ ਉਸਦਾ ਪਰਿਵਾਰ ਅਕਸਰ ਉਸ ਨਾਲ ਨਾਰਾਜ਼ ਹੋ ਜਾਂਦਾ ਸੀ ਕਿ ਉਸ ਨੂੰ ਪੈਸੇ ਬਰਬਾਦ ਨਾ ਕਰਨ ਦੀ ਸਲਾਹ ਵੀ ਦਿੱਤੀ ਜਾਂਦੀ ਸੀ। ਤੇ ਇਸ ਵਾਰ ਜਦੋਂ ਲੋਹੜੀ ਬੰਪਰ ਲਾਟਰੀ ਆਈ ਤਾਂ ਗਗਨਦੀਪ ਦੇ ਪਿਤਾ ਓਮ ਪ੍ਰਕਾਸ਼ ਨੇ ਖੁਦ ਇੱਕ ਟਿਕਟ ਖਰੀਦੀ ਅਤੇ ਗਗਨਦੀਪ ਨੂੰ ਸਖਤੀ ਨਾਲ ਕਿਹਾ ਕਿ ਉਹ ਕੋਈ ਵੀ ਨਾ ਖਰੀਦੇ। ਇਸ ਦੇ ਬਾਵਜੂਦ ਗਗਨਦੀਪ ਸਿੰਘ ਆਪਣੀ ਪ੍ਰੀਖਿਆ ਦੇ ਬਹਾਨੇ ਘਰੋਂ ਚਲਾ ਗਿਆ ਅਤੇ ਫਾਜ਼ਿਲਕਾ ਦੇ ਰੂਪ ਚੰਦਰ ਲਾਟਰੀ ਦੀ ਦੁਕਾਨ ਤੇ ਗੁਪਤ ਰੂਪ 'ਚ ਇੱਕ ਟਿਕਟ ਖਰੀਦੀ। ਇੱਥੋਂ ਹੀ ਉਸ ਦੀ ਕਿਸਮਤ ਨੇ ਸਾਥ ਦਿੱਤਾ ਤੇ ਉਸਨੇ ਲਾਟਰੀ ਜਿੱਤ ਲਈ ਹੈ। ਹਾਲਾਂਕਿ ਇਹ ਕਹਾਵਤ ਬਿਲਕੁਲ ਸਹੀ ਬਹਿੰਦੀ ਹੈ ਕਿ ਜਦੋਂ ਰੱਬ ਕਿਸਮਤ ਚਮਕਾਉਂਦਾ ਹੈ, ਜਦੋਂ ਸਾਥ ਦਿੰਦਾ ਹੈ, ਤਾਂ ਫਿਰ ਆਪਣੇ ਆਪ ਹੀ ਕਿਸਮਤ ਜਿਹੜੇ ਦੇ ਸਿਤਾਰੇ ਬੁਲੰਦ ਹੋ ਜਾਂਦੇ ਨੇ। ਇਸੇ ਤਰੀਕੇ ਦੇ ਨਾਲ ਪੰਜਾਬ ਦੇ ਮੁੰਡੇ ਦੀ ਕਿਸਮਤ ਚਮਕਦੀ ਹੋਈ ਨਜ਼ਰ ਆਈ ਹੈ। ਉੱਥੇ ਹੀ ਦੱਸ ਦਈਏ ਕਿ 50 ਲੱਖ ਰੁਪਏ ਦਾ ਤੀਜਾ ਸਭ ਤੋਂ ਵੱਡਾ ਇਨਾਮ ਜਿਹੜਾ ਜਿੱਤ ਕੇ ਉਸਨੇ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਬਣਾ ਦਿੱਤੀ ਹੈ। ਪਰਿਵਾਰ ਜਿਹੜਾ ਵਾ ਬੇਹੱਦ ਖੁਸ਼ ਹੈ ਔਰ ਪਰਿਵਾਰ ਜਿਹੜਾ ਵਾ ਹੁਣ ਖੁਸ਼ੀ ਦੇ ਵਿੱਚ ਤਾਂ ਜ਼ਰੂਰ ਹੈ ਔਰ ਆਖਰ ਉਹਨਾਂ ਨੇ ਜਿੱਥੇ ਆਪਣੇ ਬੱਚੇ ਨੂੰ ਸਖਤਾਈ ਦੇ ਨਾਲ ਰੋਕਿਆ ਸੀਗਾ ਕਿ ਉਹ ਲਾਟਰੀ ਦੀ ਟਿਕਟਾਂ ਨਾ ਖਰੀਦੇ, ਪਰ ਉਸਨੇ ਫਿਰ ਵੀ ਚੋਰੀ ਛਿਪੇ ਜਦੋਂ ਲਾਟਰੀ ਖਰੀਦੀ ਤੇ ਜਦੋਂ ਲਾਟਰੀ ਨਿਕਲ ਆਈ ਤੇ ਉਸ ਤੋਂ ਬਾਅਦ ਉਸ ਨੂੰ ਬਹੁਤ ਵੱਡੀ ਰਾਹਤ ਮਿਲੀ ਹੈ ਔਰ ਪਰਿਵਾਰ ਬੇਹੱਦ ਖੁਸ਼ ਵੀ ਜਿਹੜਾ ਨਜ਼ਰ ਆ ਰਿਹਾ ਹੈ। ਇਸ ਨੂੰ ਹੀ ਲੈ ਕੇ ਪਰਿਵਾਰ ਦੇ ਵਿੱਚ ਲਗਾਤਾਰ ਹੀ ਹੁਣ ਖੁਸ਼ੀ ਦਾ ਮਾਹੌਲ ਹੈ। ਪਰਿਵਾਰ ਵਾਲੇ ਬੇਹੱਦ ਖੁਸ਼ ਨੇ ਕਿਉਂਕਿ ਆਖਰ ਲੰਬੇ ਸਮੇਂ ਤੋਂ ਜਿੱਥੇ ਉਹਨਾਂ ਦਾ ਪੁੱਤ ਲਾਟਰੀਆਂ ਪਾ ਰਿਹਾ ਸੀ, ਪਰ ਉਹ ਲਾਟਰੀ ਉਸਦੀ ਨਹੀਂ ਨਿਕਲ ਰਹੀ ਸੀਗੀ, ਪਰ ਅਚਾਨਕ ਜਦੋਂ ਹੁਣ ਲਾਟਰੀ ਨਿਕਲੀ ਹੈ ਤੇ ਪਰਿਵਾਰ ਜਿਹੜਾ ਵਾ ਖੁਸ਼ ਨਜ਼ਰ ਆ ਰਿਹਾ ਤੇ ਪਰਿਵਾਰ 'ਚ ਖੁਸ਼ੀ ਦਾ ਮਾਹੌਲ ਵੀ ਦੇਖਣ ਨੂੰ ਮਿਲਿਆ। ਤੇ ਹਾਲਾਂਕਿ ਇਹ ਨੌਜਵਾਨ ਵੀ ਬੇਹੱਦ ਖੁਸ਼ ਨੇ ਜਿਸ ਨੇ ਲਾਟਰੀ ਪਾਈ ਸੀਗੀ ਤੇ 50,000 ਦਾ ਤੀਸਰਾ ਇਨਾਮ ਨਿਕਲਿਆ ਤੇ ਉਸਦੀ ਝੋਲੀ ਦੇ ਵਿੱਚ ਆ ਪਿਆ ਹੋਇਆ ਹੈ। ਪਰ ਪਰਿਵਾਰ ਤਾਂ ਖੁਸ਼ ਹੈ, ਪਰਮਾਤਮਾ ਨੇ ਵੀ ਉਸਦਾ ਬਹੁਤ ਵੱਡਾ ਸਾਥ ਦਿੱਤਾ। ਆਖਰ ਇਹ ਵੀ ਕਿਹਾ ਜਾਂਦਾ ਹੈ ਕਿ ਜਦੋਂ ਤੁਸੀਂ ਵਾਰ-ਵਾਰ ਕੋਸ਼ਿਸ਼ ਕਰਦੇ ਰਹਿੰਦੇ ਹੋ ਤੇ ਭਗਵਾਨ ਜਿਹੜਾ ਪਰਮਾਤਮਾ ਜੋ ਹੈ ਹਮੇਸ਼ਾ ਤੁਹਾਡੀਆਂ ਖੁਸ਼ੀਆਂ ਨੂੰ ਬਹਾਲ ਕਰਨ ਦੇ ਵਿੱਚ ਜ਼ਰੂਰ ਲੱਗਦਾ ਹੈ। ਤੇ ਇਸ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਤੇ ਪਰਿਵਾਰਕ ਮੈਂਬਰਾਂ ਨੂੰ ਹਰ ਕੋਈ ਵਧਾਈ ਦੇ ਰਿਹਾ ਹੈ।